ਜੋ ਕਿ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਦੇ ਨਿਰਦੇਸ਼ ਮੁਤਾਬਿਕ ਕੋਈ ਵੀ ਤਫਤੀਸ਼ ਜਿਹੜੀ ਕੀਤੀ ਜਾਂਦੀ ਹੈ ਉਹ ਸਾਇੰਟਿਫਿਕ ਤੇ ਫੋਰੈਂਸਿਕ ਤਰੀਕੇ ਨਾਲ ਕੀਤੀ ਜਾਂਦੀ ਹੈ ਇਸ سلسلے ਵਿੱਚ थाना ਕਲਖੁਰਦ ਵਿੱਚ 27 ਸਤੰਬਰ ਨੂੰ ਇੱਕ ਪਛਾਤਾ ਦਰਜ ਹੋਇਆ ਸੀ ਜਿੱਥੇ ਇੱਕ ਬਲਵਿੰਦਰ ਸਿੰਘ ਨਾਮਕ ਜਿਹੜਾ ਵਿਅਕਤੀ ਸੀ ਉਹਦੀ ਜਿਹੜੀ ਹੈਗੀ ਹੱਤਿਆ ਕਰ ਦਿੱਤੀ ਗਈ ਸੀ ਤਪਤੀ ਦੌਰਾਨ ਇਹ ਪਾਇਆ ਗਿਆ ਕਿ ਜਿਹੜੀ ਜਿਹੜਾ ਬਲਵਿੰਦਰ ਸਿੰਘ ਸੀ ਉਹਦੀ ਜਿਹੜੀ ਨੂੰ ਸੀ ਨੂੰ ਦਾ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਸੀ ਉਹ ਬੰਦੇ ਨਾਲ ਮਿਲ ਕੇ ਕਿਸੇ ਇੱਕ ਤੀਜੇ ਬੰਦੇ ਦਾ ਸਹਾਰਾ ਲੈ ਕਰਕੇ ਉਨੂੰ ਪਹਿਲਾਂ ਤਾਂ ਬਲਵਿੰਦਰ ਸਿੰਘ ਨੂੰ ਫੋਨ ਕਰਕੇ ਬੁਲਾਇਆ ਕਿ ਤੁਹਾਨੂੰ ਸਰਾ ਪਿਉਣੀ ਹੈ ਜਦੋਂ ਬੰਦਾ ਉੱਥੇ ਚੱਲ ਗਿਆ ਤਾਂ ਉਨੂੰ ਨਹਿਰ ਵਿੱਚ ਸੁੱਟਦਾ ਇਹ ਕੇਸ ਵਿੱਚ ਥਾਣਾ ਕਲਖੁਰਦ ਦੀ ਟੀਮ ਨੇ ਡੀਐਸਪੀ ਸ੍ਰੀ ਕਰਨ ਸ਼ਰਮਾ ਜੀ ਦੇ ਰਹਿਨਮਾਈ ਹੇਠ ਇਹ ਜਿਹੜਾ ਕੇਸ ਸੀਗਾ ਇਹਨੂੰ ਸੋਲਵ ਕੀਤਾ ਜਦ ਜਿਹੜੀ ਸ੍ਰਿਫਟ ਗਾੜੀ ਸੀਗੀ ਉਹ ਵੀ ਬਰਮਤ ਹੋ ਗਈ ਤੇ ਜਿਹੜਾ ਲਾਸ ਸੀਗਾ ਉਹ ਵੀ ਬਰਮਤ ਕਰ ਲਿਆ ਇਸ ਮੁਕਦਮੇ ਵਿੱਚ ਬੋਹਰ ਸਿੰਘ ਜਿਹੜਾ ਦੋਸੀ ਹੈ ਉਹਦੀ ਗ੍ਰਿਫਤਾਰੀ ਹੋ ਗਈ ਹੈ ਤੇ ਜਿਹੜਾ ਬਲਵਿੰਦਰ ਸਿੰਘ ਦਾ ਦੀ ਨੂ ਸੀ ਅਮਨਦੀਪ ਕੌਰ ਉਹਦੀ ਗ੍ਰਿਫਤਾਰੀ ਹੋ ਗਈ ਤੇ ਜਿਹੜਾ ਤੀਜਾ ਬੰਦਾ ਸੀ ਗੌਰਵ ਉਹਨੂੰ ਪ੍ਰੋਡਕਸ਼ਨ ਵੰਨ ਤੇ ਲਾ ਕਰਕੇ ਉਹਦੀ ਵੀ ਅਰੈਸਟ ਪਾਈ ਗਈ ਹੈ ਤੇ ਇਹ ਇੱਕ ਕੇਸ ਜਿਹੜਾ ਹੈਗਾ ਇਹ ਸਾਇੰਟਿਫਿਕ ਤਰੀਕੇ ਨਾਲ ਕੀਤਾ ਗਿਆ ਜਿਹੜਾ ਉਥੇ ਸਿਸ ਉਹ ਤੇ ਇੱਕ ਮਜਾ ਰਾਇ ਜੀ ਜੀ ਇਹ ਸਰ ਇਹ ਮਰਡਰ ਕਿੱਥੇ ਕੀਤਾ ਹੈਗਾ ਸੀਗਾ ਮਤਲਬ ਕਿਵੇਂ ਕੀਤਾ ਹੈਗਾ ਸੀਗਾ ਜੀ ਇਹ ਜਿਹੜਾ ਮਰਡਰ ਹੈ ਪਹਿਲੇ ਉਥੇ ਉਹਨੂੰ ਫੋਨ ਕਰਕੇ ਬੁਲਾਇਆ ਨਹਿਰ ਪਾਸੇ ਸਰਪੀਨ ਵਾਸਤੇ ਫਿਰ ਉਥੇ ਹੀ ਉਹਨੂੰ ਨਹਿਰ ਵਿੱਚ ਛੁੱਟਾਇਆ ਇਹ ਸੋਹਰਾ ਸੀਗਾ ਉਹਦਾ ਕੀ ਨਾਮ ਸੀ ਹਾਂ ਜੀ ਹਾਂ ਜੀ ਕੀ ਨਾਮ ਸੀਗਾ ਉਹਦਾ ਨਾਮ ਸੀ ਬਲਵਿੰਦਰ ਸਿੰਘ ਜਿਹੜਾ ਮਰਤੇ ਕੋ ਤਾਂ ਬਲਵਿੰਦਰ ਸਿੰਘ ਹੰਗੋਕ ਇਸਪੀ ਫਰੂਖਪੁਰ ਸੋਮਿਆ ਮਿਸਰਾ ਜੀ ਦੇ ਨਿਰਦੇਸ਼ ਮੁਤਾਬਿਕ ਕੋਈ ਵੀ ਤਫਤੀਸ਼ ਜਿਹੜੀ ਕੀਤੀ ਜਾਂਦੀ ਹੈ ਉਹ ਸਾਇੰਟਿਫਿਕ ਤੇ ਫੋਰੈਂਸਿਕ ਤਰੀਕੇ ਨਾਲ ਕੀਤੀ ਜਾਂਦੀ ਹੈ ਇਸ سلسلے ਵਿੱਚ थाना ਕਲਖੁਰਦ ਵਿੱਚ 27 ਸਤੰਬਰ ਨੂੰ ਇੱਕ ਪਛਾਤਾ ਦਰਜ ਹੋਇਆ ਸੀ ਜਿੱਥੇ ਇੱਕ ਬਲਵਿੰਦਰ ਸਿੰਘ ਨਾਮਕ ਜੁੜਾ ਵਿਅਕਤੀ ਸੀ ਉਹਦੀ ਜਿਹੜੀ ਹੈਗੀ ਹੱਤਿਆ ਕਰ ਦਿੱਤੀ ਗਈ ਸੀ ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਜਿਹੜਾ ਬਲਵਿੰਦਰ ਸਿੰਘ ਸੀ ਉਹਦੀ ਜਿਹੜੀ ਨੂੰ ਸੀ ਨੂੰ ਦਾ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਸੀ ਉਹ ਬੰਦੇ ਨਾਲ ਮਿਲ ਕੇ ਕਿਸੇ ਇੱਕ ਤੀਜੇ ਬੰਦੇ ਦਾ ਸਹਾਰਾ ਲੈ ਕਰਕੇ ਉਹਨੂੰ ਪਹਿਲਾਂ ਤਾਂ ਬਲਵਿੰਦਰ ਸਿੰਘ ਨੂੰ ਫੋਨ ਕਰਕੇ ਬੁਲਾਇਆ ਕਿ ਤੁਹਾਨੂੰ ਸਰਾ ਪਿਉਣੀ ਹੈ ਜਦੋਂ ਬੰਦਾ ਉੱਥੇ ਚੱਲ ਗਿਆ ਤਾਂ ਉਹਨੂੰ ਨਹਿਰ ਵਿੱਚ ਸੁੱਟਦਾ ਇਹ ਕੇਸ ਵਿੱਚ ਥਾਣਾ ਕਲਖੁਰਦ ਦੀ ਟੀਮ ਨੇ ਡੀਐਸਪੀ ਸ੍ਰੀ ਕਰਨ ਸ਼ਰਮਾ ਜੀ ਦੇ ਰਹਿਨਮਾਈ ਹੇਠ ਇਹ ਜਿਹੜਾ ਕੇਸ ਸੀਗਾ ਇਹਨੂੰ ਸੋਲਵ ਕੀਤਾ ਜਦ ਜਿਹੜੀ ਸਟ੍ਰਿਪਟ ਗਾੜੀ ਸੀਗੀ ਉਹ ਵੀ ਬਰਮਤ ਹੋ ਗਈ ਤੇ ਜਿਹੜਾ ਲਾਸ ਸੀਗਾ ਉਹ ਵੀ ਬਰਮਤ ਕਰ ਲਿਆ ਇਸ ਮੁਕਦਮੇ ਵਿੱਚ ਬੋਹੜ ਸਿੰਘ ਜਿਹੜਾ ਦੋਸੀ ਹੈ ਉਹਦੀ ਗ੍ਰਿਫਤਾਰੀ ਹੋ ਗਈ ਹੈ ਤੇ ਜਿਹੜਾ ਬਲਵਿੰਦਰ ਸਿੰਘ ਦਾ ਦੀ ਨੂੰ ਸੀ ਅਮਨਦੀਪ ਕੌਰ ਉਹਦੀ ਗ੍ਰਿਫਤਾਰੀ ਹੋ ਗਈ ਤੇ ਜਿਹੜਾ ਤੀਜਾ ਬੰਦਾ ਸੀ ਗੌਰਵ ਉਹਨੂੰ ਪ੍ਰੋਡਕਸ਼ਨ ਵਾਂਂ ਤੇ ਲਾ ਕਰਕੇ ਉਹਦੀ ਵੀ ਅਰੈਸਟ ਪਾਈ ਗਈ ਹੈ ਤੇ ਇਹ ਇੱਕ ਇੱਕ ਕੇਸ ਜਿਹੜਾ ਹੈਗਾ ਇਹ ਸਾਇੰਟਿਫਿਕ ਤਰੀਕੇ ਨਾਲ ਕੀਤਾ ਗਿਆ ਜਿਹੜਾ ਤੋ ਤੁਸੀਂ ਇਹ ਕਿ ਮਜਾ ਹੈ ਜੀ ਜੀ ਇਹ ਸਰ ਇਹ ਮਰਡਰ ਕਿੱਥੇ ਕੀਤਾ ਹੈਗਾ ਸੀਗਾ ਮਤਲਬ ਕਿਵੇਂ ਕੀਤਾ ਹੈਗਾ ਸੀਗਾ ਜੀ ਇਹ ਜਿਹੜਾ ਮਰਡਰ ਹੈ ਪਹਿਲੇ ਉੱਥੇ ਉਹਨੂੰ ਫੋਨ ਕਰਕੇ ਬੁਲਾਇਆ ਨਹਿਰ ਪਾਸੇ ਸ਼ਰਾਬ ਪੀਣ ਵਾਸਤੇ ਫਿਰ ਉੱਥੇ ਹੀ ਉਹਨੂੰ ਨਹਿਰ ਵਿੱਚ ਸੁੱਟਦਾ ਹੈ ਇਹ ਸੋਰਾ ਸੀਗਾ ਉਹਦਾ ਕੀ ਨਾਮ ਹਾਂਜੀ ਹਾਂਜੀ ਸੋਰਾ ਸੀਗਾ ਉਹਦਾ ਉਹਦਾ ਨਾਮ ਸੀ ਬਲਵਿੰਦਰ ਸਿੰਘ ਜਿਹੜਾ ਮਰਦੇ ਕੋ ਤਾਂ ਬਲਵਿੰਦਰ ਸਿੰਘ ਹੈ